ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਖਾਸ ਵੀਡੀਓ ਲੈ ਕੇ ਆ ਰਿਹਾ ਹਾਂ, ਐਂਡ ਤੱਕ ਦੇਖ ਲਿਓ। ਜਿਹੜੇ ਮੇਰੇ ਵੀਰ ਭੈਣ ਘਰਾਂ ਦੇ ਵਿੱਚ ਮੈਟਲ Wall Art ਨਾ ਜਾਂ ਕ੍ਰਿਸਟਲ Wall Art ਲਗਾਉਣਾ ਚਾਹੁੰਦੇ, ਉਹਨਾਂ ਲਈ ਮੈਂ ਦੱਸ ਦਿੰਦਾ ਕਿ ਆਪਣੇ ਬਹੁਤ ਤਰ੍ਹਾਂ ਦੇ ਕ੍ਰਿਸਟਲ Wall Art ਤੁਸੀਂ ਘਰ ਬੈਠੇ ਆਨਲਾਈਨ ਮੰਗਾ ਸਕਦੇ ਹੋਗੇ। ਤੁਹਾਨੂੰ ਮੈਂ ਅੱਜ ਦਿਖਾ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਇਹ ਹੈਗਾ ਦੋ ਬਾਈ ਚਾਰ ਦਾ ਪੀਸ ਹੈਗਾ, ਠੀਕ ਆ। ਤੇ ਜਿਹੜਾ ਇਹ ਹੈਗਾ ਡੇਢ ਚਾਰ ਦਾ ਹੈਗਾ ਤੇ ਇਹਦੇ ਵਿੱਚ ਲਾਈਟਿੰਗ ਲੱਗੀ ਹੋਈ ਆ, ਦੇਖ ਸਕਦੇ ਹੋ ਕਿ ਇਹ ਲਾਈਟਿੰਗ ਲੱਗੀ ਹੋਈ ਹੈ, ਇਹਦਾ ਅਲੱਗ-ਅਲੱਗ ਪ੍ਰਾਈਜ਼ ਆ। ਤੇ ਇਸ ਤੋਂ ਬਾਅਦ ਆ ਰਾਧੇ ਕ੍ਰਿਸ਼ਨ ਵਾਲਾ ਆ ਜਾਂਦਾ ਨਾ। ਇਸੇ ਤਰ੍ਹਾਂ ਹੀ ਕਈ Wall Art ਨੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਗਾ। ਤੇ ਆਹ ਦੇਖ ਸਕਦੇ ਹੋ ਕਿ ਆਹ ਤਿੰਨ ਪੀਸਾਂ ਦਾ ਸੈੱਟ ਹੈਗਾ, ਜਿਹੜਾ ਕਿ ਸਿਰਫ ਤੁਹਾਨੂੰ ਇਹ ਮਿਲੂਗਾ ਬਾਰਾਂ ਸੌ ਰੁਪਏ ਦਾ। ਇਸੇ ਤਰ੍ਹਾਂ ਹੀ ਆਹ ਹੈਗਾ ਤਿੰਨ ਪੀਸ ਦਾ ਸੈੱਟ ਹੈਗਾ, ਇਹ ਸਕੁਅਰ ਦੇ ਵਿੱਚ ਆ ਤੇ ਇਹ ਸਰਕਲ ਦੇ ਵਿੱਚ ਹੈਗਾ, ਗੋਲ ਦੇ ਵਿੱਚ ਹੈਗਾ ਤੇ ਸੇਮ ਪ੍ਰਾਈਜ਼ ਇਹਨਾਂ ਦਾ ਬਾਰਾਂ ਸੌ ਰੁਪਏ। ਤੇ ਇਸੇ ਲਈ ਆਹ ਸਿੰਗਲ ਪੀਸ ਆ ਗਿਆ। ਤੇ ਜਿਸ ਤਰ੍ਹਾਂ ਅੱਜ ਕੱਲ੍ਹ ਇੱਕ ਹੋਰ ਚੀਜ਼ ਚੱਲ ਰਹੀ ਹੈਗੀ, ਤੁਹਾਨੂੰ ਮੈਂ ਚਲਾ ਕੇ ਦਿਖਾਉਣਾ। ਅੱਜ ਕੱਲ੍ਹ ਇੰਡੀਆ ਦੇ ਵਿੱਚ ਬਹੁਤ ਡਿਮਾਂਡ ਆ ਗਈ, ਜਿਸ ਤਰ੍ਹਾਂ ਆਪਣਾ ਲਾ ਲਓ ਫਾਇਰ ਪਲੇਸ ਦੀ ਲੋੜ ਹੁੰਦੀ ਹੈ, ਜਿਸ ਤਰ੍ਹਾਂ ਆਪਣੇ ਲਾ ਲਓ ਨੀਚੇ ਐਲ ਸੀ ਡੀ ਲੱਗੀ ਆ, ਉਹਦੇ ਵਿੱਚ ਡਿਮਾਂਡ ਹੁੰਦੀ ਹੈ। ਆਪਣੇ ਫਾਇਰ ਪਲੇਸ ਨੇ ਮਲਟੀ ਕਲਰ ਵਾਲੇ ਮਿਲ ਜਾਣਗੇ, ਜਿੱਦਾਂ ਦਾ ਮਰਜ਼ੀ ਤੁਸੀਂ ਕਲਰ ਚੇਂਜ ਕਰ ਸਕਦੇ ਹੋ ਰਿਮੋਟ ਤੋਂ। ਤੇ ਇਹਦੇ ਵਿੱਚ ਤੁਹਾਨੂੰ ਲਾ ਲਓ ਬਾਈ, ਵੀਹ, ਬੱਤੀ, ਅਠੱਤੀ, ਚਾਲੀ, ਅਠਤਾਲੀ ਇੰਚ ਦੇ ਵਿੱਚ ਮਿਲ ਜਾਣਗੇ, ਪਰ ਇਹਦੀ ਬੁਕਿੰਗ ਹੁੰਦੀ ਆ, ਇਹ ਕਰਵਾਉਣੀ ਪੈਂਦੀ ਹੈ ਪਹਿਲਾਂ, ਔਨ ਡਿਮਾਂਡ ਹੁੰਦੀ ਆ। ਤੇ ਇਸੇ ਤਰ੍ਹਾਂ ਤੁਸੀਂ ਆਹ ਦੇਖ ਸਕਦੇ ਹੋ, ਇਹਦੇ ਵਿੱਚ ਵੀ ਤੁਹਾਨੂੰ ਇਹ ਜਿਹੜੀ ਪੀਸ ਹੈਗੀ ਇਹ ਵੀ ਮਿਲ ਜੂਗੀ। ਇਹ ਵੀ ਦੋ ਬਾਈ ਛੇ ਦਾ ਸੈੱਟ ਹੈਗਾ। ਤੇ ਇਸ ਤੋਂ ਬਾਅਦ ਇੱਕ ਨਵੀਂ ਚੀਜ਼ ਹੋਰ ਦਿਖਾਉਣਾ, ਤੁਸੀਂ ਟਾਈਮ ਪੀਸ ਤਾਂ ਬਹੁਤ ਦੇਖੇ ਹੋਣਗੇ। ਇਸੇ ਤਰ੍ਹਾਂ ਆਹ ਦੇਖੋ, ਕ੍ਰਿਸਟਲ ਦਾ ਜਿਹੜਾ ਆ ਗਿਆ ਮੈਟਲ ਦੇ ਵਿੱਚ, ਇਹ ਆ ਗਿਆ ਆਪਣਾ ਟਾਈਮ ਪੀਸ। ਇਹ ਜੁਆਇੰਟ ਆ ਗਿਆ, ਇਹਦੇ ਵਿੱਚ ਤੁਸੀਂ ਇਹਨੂੰ ਘਰ ਦੇ ਵਿੱਚ ਲਗਾ ਕੇ ਹੋਰ ਵੀ ਵਧੀਆ ਸੋਹਣਾ ਕਰ ਸਕਦੇ ਹੋਗੇ। ਤੇ ਇਸ ਤੋਂ ਇਲਾਵਾ ਜਿਹੜਾ ਹੋਰ ਹੈਗਾ ਆਪਣਾ ਟਾਈਮ ਪੀਸ, ਤੁਹਾਨੂੰ ਇਹਦੇ 'ਚ ਭਗਵਾਨ ਦੀ ਮੂਰਤੀ ਮਿਲ ਜੂਗੀ, ਜਿੱਦਾਂ ਗਣੇਸ਼ ਦੀ, ਮਾਤਾ ਜੀ ਦੀ, ਜਿਹੜੀ ਵੀ ਚਾਹੀਦੀ ਹੈ ਉਹਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਇਹਤੇ ਗਮਲਾ ਪਿਆ ਗਾ, ਫੁਹਾਰਾ ਚੱਲ ਰਿਹਾ, ਇਹਦੇ ਵਿੱਚ ਤੁਹਾਨੂੰ ਸਾਰਾ ਮਿਲ ਜੂ। ਇਹ ਜਿਹੜਾ ਹੈਗਾ ਐਪੋਕਸੀ ਥੋੜ੍ਹਾ ਤਿਆਰ ਕੀਤਾ ਗਿਆ ਗਾ। ਤੇ ਇਸ ਦੇ ਨਾਲ ਤੁਸੀਂ ਉਹ ਦੇਖ ਸਕਦੇ ਹੋ ਜਿਹੜਾ ਟਾਈਮ ਪੀਸ ਪਿਆ ਗਾ, ਉਹਦੇ 'ਚ ਲਾਈਟਿੰਗ ਚੱਲ ਰਹੀ ਹੈਗੀ, ਉਹ ਆਪਣੇ ਘਰ ਦੇ ਵਿੱਚ ਲਾਵਾਂਗੇ। ਉਹਦਾ ਜਿਹੜਾ ਪ੍ਰਾਈਜ਼ ਹੈਗਾ ਉਹਦਾ ਪੰਜ ਹਜ਼ਾਰ ਰੁਪਏ ਹੈਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਸਰਕਲ ਦੇ ਵਿੱਚ ਦਿਖਾਇਆ ਸੀਗਾ, ਉਸੇ ਤਰ੍ਹਾਂ ਇਹ ਰਾਊਂਡ ਦੇ ਵਿੱਚ ਆ ਜਾਂਦਾ ਕਿ ਇਹਦੇ ਵੀ ਕਈ ਡਿਜ਼ਾਈਨ ਨੇ ਕਿਉਂਕਿ ਲਿਮਟਿਡ ਦੇ ਡਿਜ਼ਾਈਨ ਨੇ, ਚਾਰ ਪੰਜ ਡਿਜ਼ਾਈਨ ਹੁੰਦੇ ਨੇ। ਜੇ ਇਸ ਤੋਂ ਇਲਾਵਾ ਹੋਰ ਵੀ ਚਾਹੀਦੇ ਨੇ, ਮਲਟੀ ਡਿਜ਼ਾਈਨ ਨੇਗੇ, ਉਹਦੇ ਪੀਡੀਐਫ ਹੈਗੇ ਨੇ, ਤੁਸੀਂ ਘਰ ਬੈਠੇ ਮੰਗਾ ਸਕਦੇ ਹੋ, ਸਿਲੈਕਟ ਕਰਕੇ ਮੰਗਾ ਸਕਦੇ ਹੋਗੇ। ਤੇ ਜਿਹੜੇ ਇਹ ਹੁੰਦੇ ਨੇ ਕਿ ਵੀ ਕਹਿ ਲਓ ਕੋਈ ਇਹ ਵਧੀਆ ਇਹਨਾਂ ਹਾਰਡ ਹੁੰਦੇ ਨੇ, ਕੋਈ ਨੂੰ ਪ੍ਰੋਬਲਮ ਨਹੀਂ ਆਉਂਦੀ, ਕੁਝ ਮਰਜ਼ੀ ਕਰੀ ਚਲੋ। ਆਹ ਥ੍ਰੀ ਪੀਸ ਸੈੱਟ ਹੈਗਾ, ਦੇਖੋ, ਜਿਹੜਾ ਇਹਦਾ ਫਸਟ ਆਰਡਰ ਹੈ ਇਹ ਤੁਹਾਨੂੰ ਬਾਰਾਂ ਸੌ ਰੁਪਏ ਦਾ ਪਊਗਾ ਤੇ ਲੈਸ ਕਰਕੇ, ਤੇ ਇਹਦਾ ਵੀ ਬਾਰਾਂ ਸਕੁਆਇਰ ਦੇ ਵਿੱਚ ਵੀ ਮਿਲ ਜੂਗਾ। ਇਸੇ ਤਰ੍ਹਾਂ ਇੱਕ ਜੂਸ ਸੇਵ ਵਾਲੇ ਆਉਂਦੇ ਆ, ਉਹਦੀ ਮੈਂ ਤੁਹਾਨੂੰ ਵੀਡੀਓ ਪਾ ਦੂੰਗਾ। ਤੇ ਜਿਹੜੇ ਮੇਰੇ ਵੀਰ ਚਾਹੁੰਦੇ ਨੇ ਮੰਗਾਉਣਾ, ਉਹ ਮੈਨੂੰ WhatsApp ਤੇ ਮੈਸੇਜ ਕਰ ਸਕਦੇ, ਪੀਡੀਐਫ ਭੇਜ ਦੂੰਗਾ, ਪੀਡੀਐਫ ਤੋਂ ਸਿਲੈਕਟ ਕਰਕੇ ਘਰੇ ਮਿਲ ਜੂ, ਕਿਉਂਕਿ ਬਹੁਤ ਮਲਟੀ ਡਿਜ਼ਾਈਨ ਨੇ, ਅਸੀਂ ਥੋੜ੍ਹੇ ਡਿਜ਼ਾਈਨ ਰੱਖਣੇ, ਕਿਉਂਕਿ ਡਿਜ਼ਾਈਨ ਇਸ ਲਈ ਆ ਕਿ ਲੋਕਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਆ, ਤਾਂ ਉਹ ਡਿਜ਼ਾਈਨ ਕਈ ਅਸੀਂ ਸਿੰਪਲ ਓਨੇ ਕੁ ਲਿਆ ਕੇ ਰੱਖਣੇ ਜਿਹੜੇ ਨੇ, ਬਾਕੀ ਸੇਲ ਹੋ ਗਏ ਨੇ, ਇੰਨੇ ਕੁ ਰਹਿ ਗਏ ਨੇ, ਬਾਕੀ ਹੁਣ ਮਟੀਰੀਅਲ ਅਸੀਂ ਅੱਗੇ ਲਿਆਉਣਾ ਗਾ। ਤੇ ਜਿਹੜੇ ਮੇਰੇ ਵੀਰ ਘਰੇ ਬੈਠੇ ਆਰਡਰ ਕਰਨਾ ਚਾਹੁੰਦੇ ਨੇ, ਮੇਰਾ ਨੀਚੇ ਨੰਬਰ ਚੱਲ ਰਿਹਾ, ਤੁਸੀਂ WhatsApp ਕਰ ਸਕਦੇ ਹੋ। ਤੇ ਜਿਨ੍ਹਾਂ ਨੂੰ ਫਾਇਰ ਪਲੇਸ ਵੀ ਚਾਹੀਦੀ ਹੈਗੀ, ਉਹ ਵੀ ਮੈਨੂੰ ਦੱਸ ਸਕਦੇ ਨੇ ਕਿ ਤੁਹਾਨੂੰ ਮੈਂ ਸਾਈਜ਼ ਦੱਸਤਾ ਗਾ, ਐਲ ਸੀ ਡੀ ਦੇ ਅਕੋਰਡਿੰਗ ਹੁੰਦਾ ਗਾ, ਉਹ ਵੀ ਮੰਗਾ ਸਕਦੇ ਹੈਗੇ। ਤੇ ਜਲਦ ਤੋਂ ਜਲਦ ਮੇਰਾ ਨੀਚੇ ਨੰਬਰ ਚੱਲ ਰਿਹਾ ਗਾ, ਤੁਸੀਂ ਮੈਸੇਜ ਕਰੋ।
ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ।